ਆਪਣੀ ਆਈ ਵਰਲਡ ਫੈਮਿਲੀ ਇਸ ਗੱਲੋਂ ਕਹਿ ਲਓ ਕਿ ਮਾਣ ਕਰ ਸਕਦੀ ਆ ਕਿ ਆਪਾਂ ਕਈ ਹਫ਼ਤਿਆਂ ਤੋਂ ਕਿਹਾ ਸੀਗਾ। ਦੋਸਤੋ, ਸਾਡਾ ਕੰਮ ਹੁੰਦਾ ਹੈ ਕਹਿਣਾ। ਅਸੀਂ ਤੇ ਆਪਦੇ ਕੰਮਾਂ ਲਈ ਵੀ ਕਈ ਵਾਰ ਕਹਿੰਦੇ ਆ, ਅਪੀਲ ਕਰਦੇ ਆ ਕਿ ਯਾਰ ਸਾਡਾ ਜੈਨੂਇਨ ਕੰਮ ਹੈ, ਕਰ ਦਿਓ ਵੀਰ ਬਣ ਕੇ। ਨਹੀਂ ਕਰਦੇ ਅਗਲੇ ਕਈ ਵਾਰ, ਨਾ ਮਿਹਨਤ ਆਪਣੇ ਤੋਂ ਹੁੰਦੀ ਹੈ, ਨਾ ਪੈਸਾ ਧੇਲਾ ਦੇ ਹੁੰਦਾ ਯਾਰ। ਜੇ ਕੋਈ ਜੈਨੂਇਨ ਕੰਮ ਕਰ ਦੇਵੇ ਤੇ ਆਪਾਂ ਸ਼ੁਕਰੀਆ ਕਰ ਦਿਆਂਗੇ, ਅਦਰਵਾਈਜ਼ ਠੀਕ ਠਾਕ ਆ। ਨਾ ਤਾਂ ਤਲਵੇ ਚੱਟੇ ਆ ਤੇ ਨਾ ਕਦੇ ਕਹਿ ਲਓ ਕਿ ਬਈ ਪੈਸੇ ਦੇਣ ਜੋਗੀ ਔਕਾਤ ਆ ਸਾਡੀ। ਤਾਂ ਇਦਾਂ ਹੀ ਅਸੀਂ ਇੱਥੇ ਵੀ ਗੱਲ ਚੁੱਕੀ ਸੀ, ਤੁਹਾਨੂੰ ਯਾਦ ਹੋਣਾ ਅੱਜ ਤੋਂ ਕਈ ਹਫ਼ਤੇ ਪਹਿਲਾਂ ਕਿ ਝੋਨੇ ਦਾ ਸੰਕਟ ਆਏਗਾ ਸਾਹਿਬ। ਹੁਣ ਅਸੀਂ ਜਿਸ ਲੀਡਰਸ਼ਿਪ ਨੂੰ ਪੰਜਾਬ ਸੌਂਪਿਆ ਹੋਇਆ ਤਾਂ ਉਹਦੇ 'ਚ ਕੀ ਹੈ ਕਿ ਉਹ ਚਿੱਠੀ ਕਲਚਰ ਹੈ ਸਰ। ਚਿੱਠੀ ਲਿਖ ਦਿੱਤੀ ਫਲਾਣੇ ਨੇ ਫਲਾਣੇ ਨੂੰ ਚਿੱਠੀ ਲਿਖ ਦਿੱਤੀ, ਫਲਾਣੇ ਨੂੰ ਫਲਾਣੇ ਨੇ ਚਿੱਠੀ ਲਿਖ ਦਿੱਤੀ। ਸਭ ਗੱਲ ਇਹ ਆ ਕਿ ਅਸੀਂ ਇਸ ਚਿੱਠੀ ਯੁੱਗ ਦੇ ਵਿੱਚੋਂ ਕਦੋਂ ਬਾਹਰ ਆਵਾਂਗੇ? ਜੇ ਕੇਜਰੀਵਾਲ ਸਾਹਿਬ ਵਾਸਤੇ ਜਾ ਕੇ ਉੱਥੇ ਰੋਇਆ ਜਾ ਸਕਦਾ ਹੈ, ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਸਕਦੀਆਂ ਹਨ, ਜਾ ਕੇ ਧਰਨੇ ਦਿੱਤੇ ਜਾ ਸਕਦੇ ਆ। ਦੁਨੀਆ ਦਾ ਸਭ ਤੋਂ ਛੋਟਾ ਧਰਨਾ ਤੁਹਾਨੂੰ ਪਤਾ ਵਰਲਡ ਰਿਕਾਰਡ ਬਣਿਆ ਸੀ, Guinness Book of World Record ਦੇ ਵਿੱਚ ਕਿਸੇ ਨੇ ਭੇਜਿਆ ਨਹੀਂ, ਅਦਰਵਾਈਜ਼ ਉਹ ਵੀ ਲੱਗ ਜਾਂਦਾ। ਹਰਜੋਤ ਬੈਂਸ ਜੀ ਦਾ ਦੁਨੀਆ ਦਾ ਸਭ ਤੋਂ ਮਿੰਨੀ ਧਰਨਾ ਜਿਸ ਨੂੰ ਬੋਲਦੇ ਆਪਾਂ ਕਿ ਕੁਝ ਮਿਲੀ ਸੈਕਿੰਡ ਦਾ ਧਰਨਾ ਸੀਗਾ ਉਹ। ਤਾਂ ਗੱਲ ਇਹ ਆ ਕਿ ਬਈ ਉਹ ਬੰਦੇ ਸਿਰਫ ਚਿੱਠੀ ਲਿਖ ਰਹੇ ਨੇ। ਸਰ ਗੱਲ ਇਹ ਹੈ ਕਿ ਸਾਨੂੰ ਜਾ ਕੇ ਨਾ ਦੇਸ਼ ਨੂੰ ਦੱਸਣਾ ਚਾਹੀਦਾ ਹੈ। ਇੱਕ ਤੇ ਮੈਂ ਤੁਹਾਨੂੰ ਇੱਕ ਹੋਰ ਮੁਗਾਲਤੇ ਚੋਂ ਕੱਢ ਦੇਵਾਂ, ਮੇਰਾ ਕੰਮ ਹੈ ਮੈਂ ਗੱਲ ਸਹੀ ਕਹਿ ਦਿੰਦਾ ਹੁੰਦਾ। ਆ ਜਿਹੜੇ ਤੁਹਾਡੇ ਲੀਡਰ ਆ ਨਾ, ਕਿਸਾਨ ਲੀਡਰ, ਨੁਕਸ ਇਹਨਾਂ 'ਚ ਵੀ ਆ ਸਰ। ਇਹ ਕਹਿੰਦੇ ਨੇ ਕਿ ਜੀ ਅਸੀਂ ਅੰਨਦਾਤੇ ਆ, ਸਾਡਾ ਮਤਲਬ ਕਿ ਪੰਜਾਬ ਆ ਜਿਹੜਾ ਉਹ ਪੂਰੇ ਮੁਲਕ ਦਾ ਢਿੱਡ ਭਰਦਾ। ਬਿਲਕੁਲ ਸੀ, ਕਿਸਾਨ ਸਲਾਮ ਦੇ ਕਾਬਲ ਹੈ, ਕਿਰਤੀ ਆ, ਉਹ ਕਿਰਤੀ ਆ। ਕਿਸਾਨ ਭੂਮੀਹੀਨ ਵੀ ਹੁੰਦਾ, ਜ਼ਮੀਨ ਠੇਕੇ ਤੇ ਲੈ ਕੇ ਵੀ ਵਾਹੀ ਕਰਨ ਵਾਲਾ ਹੁੰਦਾ, ਤੇ ਕਿਸਾਨ ਅਮਿਤ ਸ਼ਾਹ ਵਰਗੇ ਵੀ ਆਪਣੇ ਆਪ ਨੂੰ ਕੁਹਾ ਸਕਦੇ ਆ, ਅਮਿਤਾਭ ਬੱਚਨ ਵਰਗੇ ਵੀ। ਸਭ ਮੈਂ ਤੁਹਾਨੂੰ ਰਿਐਲਿਟੀ ਦੱਸ ਰਿਹਾ ਇਸ ਮੁਲਕ ਦੀ ਕਿ ਪੰਜਾਬ ਤੇ ਟੋਟਲ ਨਿਰਭਰਤਾ ਨਹੀਂ ਹੈ ਹੁਣ, ਖਾਸ ਤੌਰ ਤੇ ਚੌਲ ਬਹੁਤ ਰਕਬਾ ਵਧਿਆ ਪੂਰੇ ਮੁਲਕ 'ਚ। ਠੀਕ ਹੈ ਸਰ, ਪਰ ਫੂਡ ਦੇ ਵਿੱਚ ਜੇ ਪਸੰਦ ਚੌਲ ਦੀ ਦੇਖੋਗੇ ਤਾਂ ਉਹ ਘਟੀ ਆ। ਸਰ, ਇਸ ਚੀਜ਼ ਨੂੰ ਜ਼ਿਹਨ 'ਚ ਬਿਠਾ ਲਿਓ, ਇਹ ਤੁਹਾਨੂੰ ਲੋਕ ਭਰਮਾਂ 'ਚ ਪਾਉਂਦੇ ਆ, ਭੁਲੇਖਿਆਂ 'ਚ ਪਾਉਂਦੇ ਆ। ਮੇਰਾ ਕੰਮ ਹੈ ਕਿ ਮੈਂ ਸੱਚਾਈ ਤੁਹਾਡੇ ਸਾਹਮਣੇ ਪੇਸ਼ ਕਰਾਂ। ਮੈਂ ਕੱਲ੍ਹ ਜਾਂ ਪਰਸੋਂ ਪਰਸੋਂ ਵਾਲੇ ਪ੍ਰੋਗਰਾਮ 'ਚ, ਕੱਲ੍ਹ ਆਪਣਾ ਆਫ ਹੈ, ਪਰਸੋਂ ਤੁਹਾਡੇ ਸਾਹਮਣੇ ਅੰਕੜੇ ਪੇਸ਼ ਕਰ ਦਿਆਂਗਾ ਸਾਹਿਬ ਕਿ ਰਕਬਾ ਕਿਸ ਤਰ੍ਹਾਂ ਵਧਿਆ। ਠੀਕ ਹੈ ਨਾ? ਰਕਬਾ ਵਧਿਆ ਪੂਰੇ ਮੁਲਕ 'ਚ, ਸਾਡੇ ਕੋਲ ਤਾਂ ਸੀਮਤ ਰਕਬਾ ਹੈ ਸਰ। ਸਾਡੇ ਕੋਲ ਤੇ ਉਹੀ ਲੈ ਦੇ ਕੇ ਇੱਕ ਕਰੋੜ ਕਿੱਲਾ ਹੈ। ਹੁਣ ਉਹਦੇ 'ਚ ਕਿੰਨਾ ਕੁ ਵਧਾ ਲਓਗੇ ਤੁਸੀਂ ਰਕਬਾ? ਤੇ ਇੰਡੀਆ 'ਚ ਬਹੁਤ ਜ਼ਮੀਨ ਪਈ ਹੈ ਪਈ ਹੈ ਜਿਹਦੇ 'ਚ ਰਕਬਾ ਜਿਹੜਾ ਸਰ ਵਧਾਇਆ ਜਾ ਸਕਦਾ ਹੈ। ਤਾਂ ਹੁਣ ਰਕਬਾ ਵਧ ਰਿਹਾ ਝੋਨੇ ਵਾਲਾ, ਡਿਮਾਂਡ ਘਟ ਰਹੀ ਹੈ ਸਰ, ਡਿਮਾਂਡ ਘਟ ਰਹੀ ਹੈ। ਕਿਉਂ? ਫੂਡ ਦੇ ਵਿੱਚ ਚੌਲ ਕੁਝ ਸਟੇਟਾਂ ਦੀ ਪਸੰਦ ਜ਼ਰੂਰ ਹੈ, ਸਮੁੱਚੇ ਦੇਸ਼ ਦੀ ਪਸੰਦ ਨਹੀਂ। ਵੀਟ ਜ਼ਿਆਦਾ ਪਸੰਦੀਦਾ ਫੂਡ ਬਣ ਰਿਹਾ ਸਰ। ਤੇ ਗੱਲ ਇਹ ਆ ਕਿ ਪੰਜਾਬ 'ਚ ਜਿਹੜੀ ਸਮਰੱਥਾ ਹੈ ਭੰਡਾਰਨ ਦੀ, ਉਹ ਇੱਕ ਸੌ ਪੰਜਾਹ ਲੱਖ ਟਨ ਹੈ। ਹੁਣ ਜਿਹੜਾ ਕਣਕ ਹੈ, ਕਣਕ ਦਾ ਅਨਾਜ ਹੈ, ਉਹ ਨਾਨ ਕਵਰਡ ਏਰੀਏ 'ਚ ਵੀ ਆਪਾਂ ਲਾ ਸਕਦੇ ਹਾਂ, ਯਾਨੀ ਆਪਾਂ ਕਣਕ ਘਰੇ ਗਿੱਲੀ ਵੀ ਕਰ ਲੈਂਦੇ ਹਾਂ, ਉਹਨੂੰ ਸੁਕਾ ਵੀ ਲੈਂਦੇ ਹਾਂ, ਕੋਈ ਫਰਕ ਨਹੀਂ ਪੈਂਦਾ। ਪਰ ਝੋਨਾ ਆਪਾਂ ਕਵਰਡ ਏਰੀਏ 'ਚ ਹੀ ਲਾਵਾਂਗੇ ਨਾ ਸਾਹਿਬ। ਹੁਣ ਹੋਇਆ ਕੀ ਹੈ ਕਿ ਮੂਵਮੈਂਟ ਜਿਹੜੀ ਹੋਈ ਵੀਟ ਦੀ, ਰੈਕ ਜਿਹੜੇ ਆਏ ਜ਼ਿਆਦਾਤਰ ਉਹ ਵੀਟ ਦੇ ਆਏ, ਝੋਨਾ ਨਿਕਲਿਆ ਨਹੀਂ ਸਾਹਿਬ। ਹੁਣ ਜਦੋਂ ਝੋਨਾ ਤੁਹਾਡਾ ਮੂਵਮੈਂਟ ਨਹੀਂ ਕਰੂਗਾ, ਸਮਰੱਥਾ ਤੁਹਾਡੀ ਸੀਮਤ ਹੈ, ਸਾਈਲੋ ਸਣੇ ਮੈਂ ਕਹਿ ਰਿਹਾ ਵਾਂ, ਜੋ ਸਾਡੇ ਕੋਲ ਕਵਰਡ ਗੋਦਾਮ ਵਗੈਰਾ ਨੇ, ਤਾਂ ਇੱਕ ਸੌ ਪੰਜਾਹ ਲੱਖ ਟਨ ਤੱਕ ਨੇ। ਤਾਂ ਹੁਣ ਤੁਸੀਂ ਸੋਚ ਕੇ ਦੇਖੋ ਕਿ ਉਹਨਾਂ ਦੇ ਕੋਲ ਚੌਲ ਆਸਿਓਂ ਪਾਸਿਓਂ ਵੀ ਆ ਰਿਹਾ, ਤੁਹਾਡੇ ਕੋਲ ਭੰਡਾਰਨ ਸਮਰੱਥਾ ਵੀ ਥੋੜੀ ਹੈ ਜਿਹੜੀ ਫੁੱਲ ਹੈ। ਝੋਨਾ ਸਰ ਵਿਕ ਵੀ ਗਿਆ, ਲਾਉਂਗੇ ਕਿੱਥੇ? ਕਿਉਂਕਿ ਗੋਦਾਮ ਤੇ ਖਾਲੀ ਨਹੀਂ ਹੈ ਸਰ। ਤੁਹਾਡੇ ਜਿਹੜੇ ਕਹਿ ਲਓ ਕਿ ਰਾਈਸ ਮਿਲਰਸ ਨੇ, ਉਹ ਕੀ ਕਹਿ ਰਿਹਾ ਕਿ ਸਾਡੇ ਕੋਲ ਸਪੇਸ ਨਹੀਂ ਹੈ, ਜਾਓਗੇ ਕਿੱਥੇ? ਸੋ ਇਸ ਕਰਕੇ ਇਹਨਾਂ ਲੋਕਾਂ ਨੇ ਤੁਹਾਨੂੰ ਹਮੇਸ਼ਾ ਗਲਤ ਫਹਿਮੀ 'ਚ ਰੱਖਿਆ ਸਾਹਿਬ। ਫਸਲੀ ਚੱਕਰੇ ਤੋੜਦੇ ਨਹੀਂ ਹੈ, ਅਸੀਂ ਡਿਮਾਂਡ ਦੇ ਹਿਸਾਬ ਨਾਲ ਚੱਲ ਨਹੀਂ ਰਹੇ। ਝੋਨਾ ਅਸੀਂ ਤੁੰਨੀ ਤੁਰੇ ਆਉਨੇ ਆ, ਤੁੰਨੀ ਤੁਰੇ ਆਉਨੇ ਆ। ਤਾਂ ਹੁਣ ਅਗਲਿਆਂ ਨੇ ਆਪਦਾ ਹਿਸਾਬ ਕਿਤਾਬ ਦੇਖਣਾ, ਜਿੰਨੀ ਕੁ ਉਹਨਾਂ ਨੂੰ ਡਿਮਾਂਡ ਹੈ ਓਨਾ ਕੁ ਆ ਰਿਹਾ, ਨੇੜਿਓਂ ਤੇੜਿਓਂ ਉਹਨਾਂ ਦਾ ਸਰ ਰਿਹਾ। ਉਹਨਾਂ ਨੇ ਕਿਹਾ ਤੁਸੀਂ ਰੱਖੀ ਰੱਖੋ, ਤੁਸੀਂ ਜਾਣੋ ਤੁਹਾਡਾ ਕੰਮ ਜਾਣੇ। ਤਾਂ ਹੋ ਗਿਆ ਨਾ ਉਹੀ ਕੰਮ। ਤੇ ਇਹ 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 ਤੁਹਾਨੂੰ ਕਦੇ ਸੱਚਾਈ ਦੱਸਣਗੇ ਨਹੀਂ ਕਿ ਐਮਪੀ ਦੀ ਜਿਹੜੀ ਕਣਕ ਦੀ ਪੈਦਾਵਾਰ ਆ, ਦੋ ਸਾਲ ਪਹਿਲਾਂ ਪੰਜਾਬ ਨੂੰ ਬੀਟ ਕਰ ਚੁੱਕੀ ਹੈ ਸਰ।
ਪੰਜਾਬ ਨੂੰ ਬੀਟ ਕਰ ਚੁੱਕੀ ਹੈ ਦੋ ਸਾਲ ਪਹਿਲਾਂ। ਤੁਸੀਂ ਸੋਚ ਕੇ ਦੇਖੋ ਤਾਂ ਤੁਹਾਨੂੰ ਇੱਕੋ ਭੁਲੇਖੇ 'ਚ ਰੱਖਿਆ ਜਾਂਦਾ ਕਿ ਤੁਸੀਂ ਤਾਂ ਐਂ ਕਰਦੇ ਹੋ ਜੀ ਸਰ, ਤੁਸੀਂ ਤੇ ਐਂ ਕਰਦੇ ਹੋ ਸਰ। ਤਾਂ ਗੱਲ ਇਹ ਹੈ ਕਿ ਸਿੱਧੀ ਸਾਫ਼ ਗੱਲ ਹੈ ਕਿ ਹਕੀਕਤ ਨੂੰ ਪਛਾਣੋ, ਆਪਣੀ ਖੇਤੀ ਨੂੰ ਸਮੇਂ ਦੇ ਹਾਣੀ ਲੈ ਕੇ ਚੱਲੋ। ਆ ਤੁਸੀਂ ਦੇਖ ਲਓ, ਮਾਨ ਸਾਹਿਬ ਕੀ ਕਹਿੰਦੇ ਸੀ, ਤੀਹ ਸਤੰਬਰ ਇਕੱਤੀ ਸਤੰਬਰ ਤੱਕ, ਤੀਹ ਸਤੰਬਰ ਤੱਕ ਕਰ ਦਿਆਂਗੇ ਜੀ ਅਸੀਂ ਖੇਤੀ ਨੀਤੀ ਡਨ। ਉਹ ਸਾਡੇ ਉੱਥੇ ਗਏ ਚਾਰ ਕੁ ਨੇਤਾ, ਉਹ ਵੀ ਲਾ ਕੇ ਧਰਨੇ ਧੁਰਨੇ ਵਾਪਸ ਆ ਗਏ। ਕਿਹਨੇ ਕੀਤੀ ਹੈ ਸਰ? ਤੀਹ ਨੂੰ ਕਿਹਨੇ ਲਾਗੂ ਕੀਤੀ ਆ? ਤਾਂ ਮਤਲਬ ਕਿ ਬਈ ਸੂਰਤ ਹਾਲ ਇਸ ਵੇਲੇ ਸਰ ਪੰਜਾਬੀ ਜੀ ਅਸੀਂ ਬਹੁਤ ਹਫ਼ਤਿਆਂ ਤੋਂ ਇਹ ਕਹਿ ਰਹੇ ਹਾਂ ਕਿ ਝੋਨਾ ਸੰਕਟ ਬਣੇਗਾ ਔਰ ਇਹੀ ਝੋਨਾ ਮਾਨ ਸਾਹਿਬ ਦੀ ਕੁਰਸੀ ਦੇ ਰਹਿੰਦੇ ਪਾਵੇ ਉਖਾੜ ਦੇਵੇਗਾ। ਮਾਨ ਸਾਹਿਬ ਦੀ ਵਿਦਾਇਗੀ ਝੋਨੇ ਤੋਂ ਤੈਅ ਹੋ ਜਾਏਗੀ ਸਰ, ਔਰ ਤੁਸੀਂ ਖੁਸ਼ ਹੋਵੋਗੇ ਸਰ। ਅੱਛਾ, ਬਿੱਕਰ ਸਿੰਘ ਕਹਿ ਰਹੇ ਦੋ ਨਹੀਂ ਚਾਰ ਸਾਲ ਪਹਿਲਾਂ ਹੀ ਉਹਨਾਂ ਨੇ ਬੀਟ ਕਰਤਾ, ਕਰੋਨਾ ਦੌਰਾਨ ਪਤਾ ਲੱਗਾ ਸੀ। ਹੋ ਸਕਦਾ ਜੀ ਮੈਂ ਕਿਤੇ ਦੋ ਦੀ ਜਗ੍ਹਾ ਚਾਰ ਨਾ ਕਹਿ ਪਾਇਆ। ਤਾਂ ਮਤਲਬ ਇਹ ਹੈ ਸਰ ਕਿ ਅਸੀਂ ਨਾ ਤਾਂ ਖੇਤੀ ਮਾਡਲ ਬਦਲ ਰਹੇ ਹਾਂ, ਨਾ ਹੀ ਅਸੀਂ ਜੋ ਲੀਡਰਸ਼ਿਪ ਦੇ ਜ਼ਰੀਏ ਕੰਮ ਕਰਵਾਉਣਾ ਨਾ ਉਹ ਕਰਵਾ ਪਾ ਰਹੇ ਹਾਂ। ਵੀ ਤੁਸੀਂ ਕਹੋ ਕਿ ਕਣਕ ਦੀ ਮੂਵਮੈਂਟ ਦੇ ਨਾਲ ਨਾਲ ਭਾਈ ਸਾਨੂੰ ਰੈਕ ਦਿਓ, ਸਾਨੂੰ ਸਪੇਸ ਦਿਓ। ਸੋ ਇਹ ਚੀਜ਼ਾਂ ਨੇ ਸਰ, ਇਹ ਚੀਜ਼ਾਂ ਨੇ ਕਿ ਭਾਈ ਸਾਡਾ ਇਹ ਖੇਤੀ ਸੰਕਟ ਹੋਰ ਵਧੇਗਾ ਔਰ ਅੱਗੇ ਜਾ ਜਾ ਕੇ ਹੋਰ ਵਧੇਗਾ ਸਰ। ਤੇ ਕਿਸਾਨ ਲੀਡਰ ਵੀ ਮੈਂ ਸਮਝਦਾ, ਮੈਂ ਉਹਨਾਂ ਦੀ ਬਹੁਤ ਇੱਜ਼ਤ ਕਰਦਾ, ਮੇਰੇ ਕੁਝ ਦੋਸਤ ਵੀ ਹਨ ਇਹਨਾਂ 'ਚ, ਪਰ ਸਾਨੂੰ ਸੱਚਾਈ ਜਿਹੜੀ ਹੈ ਲੋਕਾਂ ਤੱਕ ਲਿਜਾਣੀ ਚਾਹੀਦੀ ਹੈ ਸਰ ਕਿ ਭਾਈ ਝੋਨੇ ਵਾਲੇ ਮਸਲੇ 'ਚ ਅਸੀਂ ਬੁਰੀ ਤਰ੍ਹਾਂ ਫਸਾਂਗੇ, ਰਕਬਾ ਵਧ ਰਿਹਾ, ਫੂਡ ਦੀ ਜਿਹੜੀ ਪਸੰਦ ਹੈ ਬਦਲ ਰਹੀ ਹੈ ਲੋਕਾਂ ਦੀ, ਅਸੀਂ ਕਿੱਧਰ ਨੂੰ ਜਾਣਾ, ਤਾਂ ਇਹ ਸੋਚਣਾ ਪਏਗਾ। ਸੋ ਇਹ ਮੇਰਾ ਆਪਣਾ ਟੇਕ ਹੈ ਇਹਦੇ ਤੇ ਕਾਫੀ ਵੱਡਾ ਮੈਂ ਲੈ ਗਿਆ, ਮਾਫ ਕਰਨਾ। ਤਾਂ ਸਾਨੂੰ ਆਧੁਨਿਕ ਢੰਗ ਦੇ ਨਾਲ ਖੇਤੀ ਤੇ ਕੰਮ ਕਰਨਾ ਪਊਗਾ, ਅਦਰਵਾਈਜ਼ ਸਾਡਾ ਕਿਸਾਨ ਬਰਬਾਦੀ ਤੋਂ ਨਹੀਂ ਬਚ ਪਾਏਗਾ। ਅਸੀਂ ਕਹਿ ਲਈਏ ਕਿ ਪੰਜਾਬੀ ਹੀ ਬਰਬਾਦੀ ਤੋਂ ਨਹੀਂ ਬਚ ਪਾਵਾਂਗੇ ਸਰ। ਝੋਨੇ ਤੇ ਤੇਲੇ ਦਾ ਵੱਡਾ ਅਟੈਕ, ਖੇਤੀ ਮਹਿਕਮਾ ਹੱਥ ਪੱਲਾ ਨਹੀਂ ਫੜ ਰਿਹਾ। ਹਾਈ ਕੋਰਟ ਨੇ ਪੁਲਿਸ ਉੱਪਰ ਜੱਜਾਂ ਦੀ ਸਿਕਿਉਰਿਟੀ ਵਾਲੀ ਟਿੱਪਣੀ ਰਿਕਾਰਡ ਚੋਂ ਹਟਾ ਦਿੱਤੀ ਆ। ਜੀ ਬਿਲਕੁਲ ਹਟਾ ਦਿੱਤੀ ਆ। ਸਤਿੰਦਰ ਸਿੰਘ ਕਹਿ ਰਹੇ ਨੇ ਕਿ ਮਾਨ ਸਾਹਿਬ ਬਸ ਐਡਵਰਟਾਈਜ਼ਮੈਂਟ ਜੋਗੇ ਆ। ਹਾਂਜੀ ਬਸ ਉਹੀ ਆ, ਤੁਹਾਨੂੰ ਪਤਾ ਪੰਜਾਬੀ ਚ ਕਹਿੰਦੇ ਹੁੰਦੇ ਵਿਹਲੀ ਰੰਨ ਪਰਾਹੁਣਿਆਂ ਜੋਗੀ। ਕਹਾਵਤਾਂ ਸਿਆਣਿਆਂ ਨੇ ਊਂ ਹੀ ਥੋੜ੍ਹੀ ਬਣਾਈਆਂ ਨੇ ਸਰ।
ਤਾਂ ਇਹੀ ਕੁਛ ਆ ਕਿ ਵਿਹਲੇ ਬੰਦੇ। ਅੱਜ ਕਿਸਾਨ ਲੀਡਰ ਪੰਜਾਬ ਭਵਨ ਵਿੱਚ ਮੀਟਿੰਗ ਕਰ ਰਹੇ ਆ। ਚਲੋ ਸਹੀ ਗੱਲ ਹੈ ਜੀ। ਸੁਖਵਿੰਦਰ ਸਿੰਘ ਸੰਧੂ ਕਹਿੰਦੇ ਆ ਕਿ ਜੀ ਆਮ ਆਦਮੀ ਪਾਰਟੀ ਨੇ ਧੱਕਾ ਕੀਤਾ ਜੀ, ਗੰਨੇ ਦੇ ਦੋ ਸਾਲ ਹੋ ਗਏ ਪੈਸੇ ਨਹੀਂ ਮਿਲਦੇ, ਅਸੀਂ ਕੁਆਲਿਟੀ ਛੱਡ ਕੇ ਕੁਆਂਟੀਟੀ ਮਗਰ ਪੈ ਗਏ, ਸਿਵਲ ਗੁਰੂ ਜੀ ਕਹਿ ਰਹੇ ਆ। ਝੋਨਾ ਬੰਦ ਹੋਣਾ ਚਾਹੀਦਾ ਜੀ, ਕਮਲਜੀਤ ਕੌਰ ਮਲੋਟ ਤੋਂ ਫਰਮਾ ਰਹੇ ਨੇ। ਬੰਦ ਭਾਵੇਂ ਨਾ ਹੋਵੇ ਜੀ, ਸਾਨੂੰ ਉਸ ਹਿਸਾਬ ਨਾਲ ਕਿਤੇ ਨਾ ਕਿਤੇ ਡਾਈਵਰਸੀਫਿਕੇਸ਼ਨ ਵੱਲ ਤੇ ਵਧਣਾ ਪਵੇਗਾ ਨਾ, ਕਿ ਅਸੀਂ ਓਨਾ ਕੁ ਪੈਦਾ ਕਰੀਏ। ਬਾਸਮਤੀ ਜਿਵੇਂ ਸਾਡੀ ਹੱਥੋਂ ਹੱਥ ਵਿਕ ਜਾਂਦੀ ਹੈ ਇੰਟਰਨੈਸ਼ਨਲ ਮਾਰਕੀਟ 'ਚ, ਤਾਂ ਉਸੇ ਹਿਸਾਬ ਨਾਲ ਹੀ ਅਸੀਂ ਆਪਦੀ ਤਿਆਰੀ ਰੱਖੀਏ ਕਿ ਇੰਨਾ ਕੁ ਉਗਾਉਣਾ, ਸਾਡਾ ਬੇਕਦਰੀ ਨਾ ਹੋਵੇ, ਦੂਜੀਆਂ ਉਹ ਚੀਜ਼ਾਂ ਉਗਾਈਆਂ ਜਾਣ ਜਿਨ੍ਹਾਂ ਦੀ ਮਾਰਕੀਟਿੰਗ ਜਿਹੜੀ ਹੈ ਉਹ ਅੱਛਾ ਮੁਨਾਫਾ ਦੇਵੇ ਕਿਸਾਨਾਂ ਨੂੰ। ਬਿਲਕੁਲ ਐਮਪੀ ਦੀ ਕਣਕ ਦੀ ਕੁਆਲਿਟੀ ਦਾ ਵੀ ਫਰਕ ਹੈ ਸਰ। ਪੰਜਾਬ ਭਵਨ ਨਹੀਂ ਜੀ, ਕਿਸਾਨ ਭਵਨ ਵਿਖੇ ਬਿੱਕਰ ਸਿੰਘ ਕਹਿ ਰਹੇ। ਅੱਛਾ ਜੀ, ਠੀਕ ਹੈ ਜੀ।